ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗੇ ਰਾਤ ਚੌਗਣੇ ਭਾਈ ਤਰੱਕੀਆਂ ਬਖਸ਼ੇ ਸਾਰਿਆਂ ਨੂੰ। ਬਾਕੀ ਮੋਟਰ ਬੈਠਿਆ ਜੀ, ਗਰਮੀ ਨੇ ਹੱਥ ਖੜੇ ਕਰਾਏ ਪਿਆ ਵੀ ਦਿਨ ਪਰ ਦਿਨ। ਚਲੋ ਇੱਕ ਦੋ ਦਿਨ ਪਹਿਲਾਂ ਅਖਬਾਰ ਵਿੱਚ ਵੀ ਆਇਆ ਤਾਂ ਖਬਰਾਂ 'ਚ ਵੀ ਆਉਂਦਾ ਰਿਹਾ ਵੀ ਇੱਕ ਦੋ ਕੁ ਦਿਨ ਗਰਮੀ ਜ਼ਿਆਦਾ ਪਊਗੀ। ਦੋ ਕੁ ਦਿਨ ਗਰਮੀ ਦੱਸਿਆ ਤਾਂ ਦੋ ਕੁ ਰਾਤਾਂ ਦੀਆਂ। ਮੈਂ ਕਹਿੰਦਾ ਤਕਰੀਬਨ ਹਫ਼ਤਾ ਹੀ ਹੋ ਚੱਲਿਆ, ਵੱਧਦੀ ਜਾਈ ਜਾਂਦੀ ਗਰਮੀ। ਗਰਮੀ ਧੁੱਪਾਂ ਜਿਹੜੀ ਪੈ ਰਹੀ ਹੈ ਨਾ ਹੁਣ ਇਹੀ ਜਿਹੀ ਪੈ ਰਹੀ ਹੈ, ਧੁੱਪਾਂ ਦੇਖਣ ਨੂੰ ਲੱਗਦੀ ਹੋਰ ਤਰ੍ਹਾਂ ਦੀ ਇਹ ਫਿੱਕੀ ਫਿੱਕੀ ਜੀ, ਪਰ ਸੇਕ ਬਹੁਤ ਹੈ। ਇੱਕ ਕਿਸਮ ਦਾ ਪਿੰਡਾ ਹੀ ਜਾਲਦੀ ਹੈ ਵੀ ਧੰਨ ਦੇ ਭਾਈ ਭਈਏ ਜਿਹੜੇ ਇਸ ਟਾਈਮ, ਪਰ ਜੀਰੀ ਹੈ ਉਹ ਵੀ ਧੁੱਪਾਂ 'ਚ ਵੀ ਬੰਦ ਕਰੀ ਉਹਨਾਂ ਨੇ ਵੀ ਲਾਉਣੀ, ਸੰਝ ਸਵੇਰੇ ਲਾਉਂਦੇ ਆ, ਉਹਦੇ ਕਰਕੇ ਥੋੜ੍ਹਾ ਜਿਹਾ ਕੰਮ ਵੀ ਚਲੋ ਹਲੇ ਘੱਟ ਚੱਲਿਆ ਸਾਡੇ ਜੀਰੀ ਦਾ। ਬਾਕੀ ਲੇਬਰ ਵੀ ਘੱਟ ਹੈ, ਹਿਸਾਬ ਕਰੇ ਚੱਲਦਾ ਕੰਮ ਵੀ ਕਿਉਂ। ਆਪਾਂ ਹੁਣ ਮੈਂ ਦੇਖ ਕੇ ਆਇਆ ਖੇਤ ਵਿੱਚ ਗੇੜਾ ਮਾਰ ਕੇ ਆਇਆ, ਡੌਲਾਂ ਜਿਹਾ ਤੇ ਕੱਖ ਜਿਹਾ ਵੱਢਿਆ ਵਾ ਤਾ ਵੀ ਉਹਨੂੰ ਇਕੱਠਾ ਜਿਹਾ ਕਰਕੇ ਮੈਂ ਕਿਹਾ ਚਲੋ ਢੇਰੀਆਂ ਨੂੰ ਅੱਗ ਜੀ ਲਾ ਦਾਂਗੇ, ਪਰ ਨਾਲੇ ਚੱਪਲਾਂ ਪਾਈਆਂ ਹੋਈਆਂ ਕਾਹਨੂੰ, ਭੁੱਬਲ ਬਹੁਤ ਗਰਮ ਹੈ, ਭੁੱਬਲ ਵੀ ਨਾਲੇ ਖੇਤ ਸਹੀ ਹੈ ਵਾਹਿਆ ਵਾ, ਬਹੁਤ ਸੇਕ ਮਾਰਦਾ ਧੁੱਪਾਂ ਦੇ, ਧੁੱਪਾਂ ਵਿੱਚ ਸੇਕ ਬਹੁਤ ਹੈ, ਧਰਤੀ ਜਿਹੜੀ ਗਰਮ ਹੋਣੀ ਹੋਣੀ ਆ। ਵਿਚਾਰੀ ਨੂੰ ਪਰਸੋਂ ਚੌਥੇ ਪਾਣੀ ਲਾਇਆ ਤਾਂ ਬੱਤੀਆਂ ਬੱਟੀਆਂ ਖੜੀਆਂ ਥੱਲੇ ਦੇਖਦੇ ਜਗ੍ਹਾ ਹਰੀ ਪਈ ਹੈ, ਉੱਪਰ ਤੇ ਬੱਤੀਆਂ ਬੱਟੀਆਂ ਵੀ ਆ, ਫਸਲ ਤੁਰਦੀ ਨਹੀਂ ਕਿਸੇ ਪਾਸੇ ਨੂੰ ਵੀ, ਕਿਉਂ ਮਾੜਾ ਜਿਹਾ ਜੇ ਮੀਂਹ ਪੈ ਜੇ, ਮੀਂਹ ਵਾਲਾ ਕੁਛ ਸਾਰ ਹੋਰ ਹੁੰਦੇ ਆ। ਅੱਜ ਤਕਰੀਬਨ ਦੱਸਿਆ ਵਾ ਤਾਂ ਗਿਆਰਾਂ ਤਰੀਕ ਨੂੰ ਵੀ ਮੀਂਹ ਹਨੇਰੀ ਦੇ ਦੱਸਿਆ ਵਾ ਤਾਂ ਗੈਲ। ਚਲੋ ਅਸੀਂ ਤਾਂ ਪਹਿਲਾਂ ਆਪਾਂ ਕਹਿੰਦੇ ਵੀ ਹਨੇਰੀ ਰੋਜ਼ ਹੀ ਆਉਂਦੀ, ਮੈਂ ਕਹਿੰਦਾ ਹਨੇਰੀ ਇੰਨੀ ਆਉਂਦੀ ਆ ਵੀ ਇੱਕ ਦਿਨ ਦੇ ਵਿੱਚ ਨੂੰ ਜੇ ਇੱਕ ਵਾਰ ਹਨੇਰੀ ਆ ਗਈ, ਦਸ ਪੰਦਰਾਂ ਮਿੰਟ ਬਾਅਦ ਫੇਰ ਹਵਾ, ਦਸ ਪੰਦਰਾਂ ਮਿੰਟ ਬਾਅਦ ਚਾਰ ਚਾਰ ਇਕੱਠੀਆਂ ਆਉਂਦੀਆਂ ਨੇ। ਹੁਣ ਤਾਂ ਹਨੇਰੀਆਂ ਹੀ ਬੰਦ ਹੋ ਗਈਆਂ, ਮੀਂਹ ਦਾ ਇੱਕ ਪਾਸੇ ਰਹੇ, ਮਾੜਾ ਮੋਟਾ ਵੀ ਨਹੀਂ ਪੈਂਦਾ ਹੈਗਾ, ਮਾੜਾ ਮੋਟਾ ਹੀ ਪੈ ਜਾਵੇ ਤਾਂ ਵੀ ਬਹੁਤ ਹੈ। ਪਰ ਜਿਹੜੇ ਹਿਸਾਬ ਨਾਲ ਧੁੱਪਾਂ ਪੈ ਰਹੀ ਹੈ, ਸੇਕ ਸਾਡੇ ਗਰਮੀ ਆ ਉਰੇ, ਕਿਉਂ ਸਾਡੇ ਤਾਂ ਦਰਖਤ ਬਹੁਤ ਆ, ਦੇਖੋ ਕਿਹੜੇ ਹਿਸਾਬ ਨਾਲ ਖੜਾ, ਗਾਹਾਂ ਮੈਂ ਜਾਣਾ ਕੱਖ ਵੱਢਣ, ਉੱਥੇ ਦਿਖਾ ਦੂੰਗਾ ਦਰਖਤ ਤੇ ਦਰਖਤ ਖੜਾ, ਉਹਦਾ ਧਾਨ ਸਾਡੇ ਘੱਟ ਆਹੀ ਦੇਖਣੇ, ਫਸਲ ਸਾਡੇ ਜਿਹੜੀ ਧਾਨਾਂ ਦੀ ਹੈ ਨਾ, ਆਹ ਪਿੰਡ ਦੇ ਨੇੜੇ ਨੇੜੇ ਲੱਗਣੀ ਆ। ਬਾਕੀ ਗਾਹਾਂ ਸਾਡੇ ਦਰਖਤ ਤੇ ਬੂਟਾ ਹੀ ਬਹੁਤ ਲੱਗਿਆ ਵਾ ਵੀ ਬਹੁਤ ਧਾਨ ਘੱਟ ਉੱਧਰ ਨੂੰ, ਉੱਧਰ ਵੀ ਗਰਮੀ ਦਾ ਅੰਤ ਨਹੀਂ ਜੀ, ਬੂਟੇ ਇੰਨਾ ਬੂਟਾ ਹੋਣ ਦੇ ਬਾਵਜੂਦ ਵੀ ਗਰਮੀ ਬਹੁਤ ਲੱਗੀ ਵੀ ਹੈ ਵੀ ਅੰਤੇ ਕੋਈ ਨਹੀਂ ਧੁੱਪਾ। ਮੈਂ ਕਹਿੰਦਾ ਵੀ ਜਿਹੜੇ ਇਲਾਕੇ 'ਚ ਬੂਟੇ ਨਹੀਂ ਹੈਗੇ ਉੱਥੇ ਗਰਮੀ ਦਾ ਕਿਆ ਹਾਲ ਹੋਊਗਾ, ਵੀ ਬਹੁਤ ਸੇਕ ਵੱਜਦਾ। ਮੈਂ ਕਹਿੰਦਾ ਦਸ ਵਜੇ ਦੇ ਅੰਦਰ ਬੜੇ ਵੇ ਆ, ਹੁਣ ਤਿੰਨ ਵਜੇ ਨਿਕਲ ਕੇ ਆਏ ਆ। ਹੁਣ ਵੀ ਆ ਕੇ ਪਹਿਲਾਂ ਹਵਾ ਚੱਲਦੀ ਦੱਖਣ ਜਾਂ ਫੜਿਆ ਵਾ ਤਾ ਜੀ, ਦੱਖਣ ਦਾ ਜ਼ੋਰ ਬਹੁਤ, ਐਂ ਲੱਗਦਾ ਮੀਂਹ ਆਊਗਾ ਜ਼ਰੂਰ ਜ਼ਰੂਰ ਵੀ ਜਿਹੜੇ ਹਿਸਾਬ ਨਾਲ ਦੱਸਦੇ ਆ, ਪਰ ਹੁਣ ਇਸ ਟਾਈਮ ਦੱਖਣ ਹੋ ਜਾਂਦਾ ਬੰਦ, ਤਕਰੀਬਨ ਸਾਢੇ ਤਿੰਨ ਦਾ ਟਾਈਮ ਹੋ ਗਿਆ ਵੀ ਦੱਖਣ ਬੰਦ ਹੋਏ ਤੇ ਤਾਂ ਪੁੱਛੋ ਹੀ ਨਾ ਕੁਛ ਵੀ। ਇੱਕ ਮੈਂ ਇੱਕ ਇਹ ਨਹੀਂ ਹੋਏਗਾ ਮੈਨੂੰ ਗਰਮੀ ਲੱਗਦੀ, ਜਿਹਨੂੰ ਪੁੱਛ ਲਓ ਹਰੇਕ ਨਾਲ ਐਂ ਵੀ ਬਸ ਉਹ ਗਰਮੀ ਨਾਲ ਬਸ ਕਰਾਤੀ, ਹਰੇਕ ਹੀ ਕਹਿੰਦਾ। ਪਰ ਹੁਣ ਸ਼ਾਮ ਤੱਕ ਹੀ ਨਾ ਇੱਕ ਸੱਤ ਅੱਠ ਵਜੇ ਤੱਕ ਆਹੀ ਹੱਥ ਦਿਖਾਉਣੇ ਆ।
ਪਰ ਰਾਤ ਨੂੰ ਮੌਸਮ 'ਚ ਫਰਕ ਪੈਂਦਾ, ਰਾਤ ਨੂੰ ਹੋ ਜਾਂਦਾ ਫਿਰ ਵੀ ਠੰਡਾ। ਜੇ ਆਪਾਂ ਬਾਹਰ ਪਏ ਆ, ਕੂਲਰ ਕਾਲਰ ਲੱਗਿਆ ਵਾ, ਵੀ ਪਾਲਾ ਲੱਗਦਾ ਰਾਤ ਨੂੰ। ਇੰਨੇ ਹਿਸਾਬ ਨਾਲ ਹੁੰਦਾ। ਮੌਸਮ ਦਾ ਪਤਾ ਹੀ ਨਹੀਂ ਹੈਗਾ ਕਿਆ ਗੱਲਬਾਤ ਹੈ, ਵੀ ਪਤਾ ਨਹੀਂ ਕੁਦਰਤ ਨਾਲ ਛੇੜਖਾਨੀ ਹੋ ਰਹੀ ਹੈ ਕੁਛ। ਅੱਗੇ ਨਾਲ ਤੇ ਪਹਿਲਾਂ ਦੇਖਿਆ ਬਹੁਤ ਟਾਈਮ ਦੇ ਹਿਸਾਬ ਨਾਲ, ਚਲੋ ਸੋਝੀ ਆ ਸਾਨੂੰ ਉਹ ਟਾਈਮ ਦੀ, ਮੀਂਹ ਬਹੁਤ ਸੋਹਣੇ ਪੈਂਦੇ ਹੁੰਦੇ ਤੇ ਕਦੇ ਇੰਨੀ ਗਰਮੀ ਨਹੀਂ ਦੇਖੀ, ਕਦੇ ਸਿਆਲ ਨਹੀਂ ਦਾ ਦੇਖਿਆ ਇੰਨਾ। ਵੀ ਹਰੇਕ ਸਾਲ ਇਹ ਫਰਕ ਪੈਂਦਾ ਜਾਈ ਜਾਂਦਾ। ਉਹੀ ਆਪਾਂ ਅਖਬਾਰ ਵਿੱਚ ਵੀ ਪੜ੍ਹ ਲਈਦਾ ਵੀ ਪਿਛਲੇ ਸਾਲ ਨਾਲ ਤੇ ਐਤਕੀ ਇੰਨਾ ਗਰਮੀ ਵੱਧੀ ਪੈ ਰਹੀ ਹੈ। ਵੀ ਫਰਕ ਪੈਂਦਾ ਹੀ ਜਾਈ ਜਾਂਦਾ, ਹਰੇਕ ਸਾਲ ਫਰਕ ਪੈਂਦਾ ਹੀ ਜਾਈ ਜਾਂਦਾ, ਮੌਸਮ ਦਾ ਵੀ ਫਰਕ ਪੈਂਦਾ ਜਾਈ ਜਾਂਦਾ, ਤਬਦੀਲੀ ਆਉਂਦੀ ਜਾਈ ਜਾਂਦੀ ਹੈ। ਗਾਹਾਂ ਦੇ ਗਾਹਾਂ ਜਿਹੜੇ ਮਾਨਸੂਨ ਪਾਉਣਾ ਇਹ ਵੀ ਲੇਟ ਹੁੰਦੇ ਜਾਂਦੇ ਨੇ ਨਾ, ਜਿਨ੍ਹਾਂ ਵਿੱਚ ਸਮਝੋ ਤਕਰੀਬਨ ਪਹੁੰਚ ਜਾਂਦੀਆਂ। ਇੱਕ ਦੋ ਕੁ ਮੀਂਹ ਅੱਗੇ ਅਸੀਂ ਗਿਆਰਾਂ ਬਾਰਾਂ ਤਰੀਕ ਨੂੰ ਜਿਹੜੇ ਚੌ ਪਾਣੀ ਛੱਡਦੇ ਹੁੰਦੇ, ਚੌਦਾਂ ਪੰਦਰਾਂ ਦੇ ਲਾਉਂਦੇ ਹੁੰਦੇ, ਮੈਂ ਕਹਿੰਦਾ ਤਕੜਾ ਮੀਂਹ ਪੈ ਲੈਂਦਾ ਇਹਨਾਂ ਦਿਨਾਂ 'ਚ ਇੱਕ ਅੱਧਾ। ਵੀ ਹੁਣ ਤਕੜਾ ਮੀਂਹ ਤਾਂ ਪਿਆ ਹੀ ਨਹੀਂ ਹੈਗਾ, ਕਣਕ ਵਿੱਚ ਨਹੀਂ ਪਿਆ ਹੈਗਾ। ਦੇਖੋ ਜਦ ਤੇ ਕਣਕ ਵਢਾਉਣ ਲੱਗੇ ਆਪਾਂ ਵੀ ਪੈਂਦਾ ਹਰ ਰੋਜ਼ ਦਾ ਤਕਰੀਬਨ ਪੰਤਾਲੀ ਚੱਲ ਜੇ ਪੈ ਜਾਂਦਾ ਤਾ। ਜਦ ਤੇ ਬਾਅਦ ਕਣਕ ਚੱਕ ਹੋ ਗਿਆ, ਪਿਆ ਹੀ ਨਹੀਂ ਕੋਈ ਵੀ। ਮਾੜਾ ਮੋਟਾ ਭੂਰ ਜੀ ਪੈਂਦੀ ਰਹੀ ਹੈ, ਦਿਖਾਇਆ ਹੀ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ। ਵੀ ਹੁਣ ਤਾਂ ਧਰਤੀ ਸੁੱਕੀ ਪਈ ਹੈ, ਡੌਲਾਂ ਦਾ ਵੱਢਣੇ ਇੱਕ ਪਾਸੇ ਰਹੀਆਂ, ਕੱਖ ਜਿਹੜਾ ਉੱਪਰ ਉਹ ਵੀ ਸੁਕਾਇਆ ਪਿਆ। ਵੀ ਚਲੋ ਫੇਰ ਵੀ ਮਾੜੀ ਮੋਟੀ ਸਾਫ ਸਫਾਈ ਚੱਲ ਰਿਹਾ ਕੰਮ, ਲਾ ਕੇ ਬੱਟਾਂ ਜਾਂ ਦੇਖਦੇ ਜੇ ਲੇਬਰ ਟੱਕਰ ਕੇ ਫਿਰ ਸੋਲਾਂ ਸਤਾਰਾਂ ਤਰੀਕ ਦੇ ਪਾਣੀ ਛੱਡਾਂਗੇ। ਅਸੀਂ ਕਹਿੰਦੇ ਜੇ ਇੱਕ ਅੱਧਾ ਮੀਂਹ ਪੈ ਲਵੇ, ਮੀਂਹ ਪਏ ਤੇ ਲਵਾਈ ਹੈ ਜਿਹੜੀ, ਉਹਦਾ ਫਰਕ ਹੀ ਬਹੁਤ ਹੈ। ਅੱਗੇ ਲਵਾਈ ਅਸੀਂ, ਮੈਂ ਫੇਰ ਦੱਸਦਾ ਹੀ, ਬਾਰਾਂ ਤੇਰਾਂ ਤੇ ਸ਼ੁਰੂ ਕਰ ਦਿੰਦੇ ਤੇ ਚੌਦਾਂ ਤੇ ਮੈਂ ਕਹਿੰਦਾ ਵੀ ਜਿੰਨਾ ਟਾਈਮ ਹਫ਼ਤਾ ਹੀ ਬੱਦਲਬਾਈ ਹੋ ਰਹਿੰਦੀ ਸੀ। ਆ ਮਾੜੀ ਮੋਟੀ ਕਿਣੀ ਪੈ ਲਈ, ਜੇ ਕਿਣੀ ਨਾ ਪਈ ਤਾਂ ਬੱਦਲਬਾਈ ਮੌਸਮ ਠੰਡਾ ਰਹਿੰਦਾ ਤਾਂ ਬਹੁਤ ਵਧੀਆ। ਚਲੋ ਚੱਲਦੇ ਜੀ ਕਾਰੋਬਾਰ, ਮੋਟਰ ਛੱਡੀ ਵੀ ਹੈ ਚਰੀ ਨੂੰ, ਬਾਕੀ ਦਿਖਾਉਂਦੇ ਸਾਨੂੰ ਉੱਧਰ ਹੋਰ ਕਾਰੋਬਾਰ ਜਿਹੜੇ ਚੱਲਦੇ ਜੀ। ਇੰਨੀ ਧੁੱਪਾਂ ਵਿੱਚ ਤਾਂ ਖੇਤਾਂ ਕਿਹਨੂੰ ਦੇਖਣ ਨੂੰ ਵੀ ਰੂਹ ਨਹੀਂ ਕਰਦੀ ਹੈਗੀ, ਅੱਖਾਂ ਵਿੱਚ ਵੀ ਧੁੱਪਾਂ ਚਮਕਦੀਆਂ। ਪਾਣੀ ਆ ਜਾ ਰਿਹਾ, ਚਲੋ ਬੋਲਟ ਪੂਰੀ ਚੱਲਦੀ ਹੈ ਕਿ ਉਹ ਹਲੇ ਘੱਟ ਹੈ। ਲਾਈਟ ਸਾਡੇ ਚੌਵੀ ਘੰਟੇ ਵਾਲਾ ਹੀ ਕੰਮ ਹੋਇਆ ਬਾਈ। ਵੀ ਇੱਕ ਤਾਂ ਪਾਈਪ ਲਾਈਨਾਂ ਜਿਹੜੇ ਦੱਬੀਆਂ ਮੈਂ ਇਹਨਾਂ ਨੇ ਬੱਸ ਤੇ ਰੱਖ ਲਏ, ਮੈਂ ਕਹਿੰਦਾ ਖਾਲਾ ਖੂਲਾ ਫੁੱਟਣੀਆਂ ਹੁੰਦੀਆਂ ਬੱਸ ਹੋ ਜਾਂਦੀਆਂ ਫਿਰ ਤਾਂ। ਦੇਖੋ ਆ ਇਹ ਮੱਕੀ ਨੂੰ ਕੱਲ ਪਾਣੀ ਲਾਇਆ, ਇਹਦੀਆਂ ਉੱਪਰ ਦੇ ਬੱਤੀਆਂ ਬੱਟੀਆਂ ਵੀ। ਹੁਣ ਉਹ ਚਰੀ ਨੂੰ ਮੈਂ ਡਰਦਾ ਡਰਦੇ ਨਾਲ ਪਾਣੀ ਲਾਇਆ, ਮੈਂ ਕਿਹਾ ਕਹਿੰਦੇ ਹਨੇਰੀ ਆਉਣੀ ਹੈ, ਜੇ ਪਾਣੀ ਲਾ ਕੇ ਗਿਰ ਜਾਣੀ। ਮੈਂ ਕਿਹਾ ਹੁਣ ਇਹ ਪਾਣੀ ਨਹੀਂ ਲਾਇਆ ਫਿਰ ਦੂਏ ਤਰ੍ਹਾਂ ਗਿਰ ਜਾਣੀ ਸੁੱਕ ਕੇ। ਜਾਨਵਰਾਂ ਦਾ ਕਿਆ ਹਾਲ ਹੈ, ਬਹੁਤ ਸੇਕ ਹੈ, ਜਿੰਨਾ ਤੁਸੀਂ ਕਹਿੰਦੇ ਉਨਾ ਹੀ ਸੇਕ ਪੈ ਰਿਹਾ। ਆਹ ਦੇਖੋ ਬੱਤੀਆਂ ਬੱਤੀਆਂ ਇੱਥੇ ਦੇ।
ਇੱਥੇ ਵੱਢਣੇ ਵਾਲੇ ਗਾਹਕ ਮਿਲਦਾ ਜੀ ਆਪਾਂ ਨੂੰ, ਵੀ ਆਪਾਂ ਨੇ ਵੇਚ ਦੇਣੇ, ਆਪਾਂ ਨੂੰ ਲਾਉਣਾ ਬਾਜਰੇ ਨੂੰ ਵੱਢ। ਆਹ ਸਭ ਬੱਤੀਆਂ ਬੱਠ ਹੋਈਆਂ ਲਾਗ ਲੱਗਦਾ। ਚਲੋ ਦੇਖਦੇ ਹੁਣ ਪਾਣੀ ਲੱਗ ਕੇ ਬਣ ਜਾਣਾ। ਵੀ ਆਪਣੀ ਸਲਾਹ ਵੀ ਟਾਲ ਪਰ ਗੇਰਦੀ ਹੈ, ਕਿਉਂ ਟਾਲ ਪਰ ਗੇਰੀ ਵੀ ਇਕੱਠਾ ਨਿਬੜ ਜਾਂਦਾ ਕੰਮ। ਇੱਥੇ ਵਾਢਾ ਲੱਗਿਆ ਵਾ, ਫਿਰ ਇਹ ਵੀਹ ਬਾਈ ਦਿਨ ਦਾ ਕੰਮ ਛੱਡ ਜਾਣਾ। ਵੀ ਟਾਲ ਪਰ ਜਿਹੜੀ ਇਕੱਠੀ ਗਿਰ ਜਾਣੀ ਹੈ, ਫਿਰ ਦੋ ਚਾਰ ਦਿਨ ਵਿੱਚ ਪਤਾ ਲੱਗ ਜਾਂਦਾ। ਫੁੱਟਦੀ ਤਾਂ ਇੰਨੀ ਛੇਤੀ ਹੈ, ਫਿਰ ਇਹ ਦੂਏ ਦਿਨ ਟੂਆ ਜਿਹਾ ਕੱਢੇ ਹੁੰਦੇ, ਜੇ ਫੁੱਟੀ ਤਾਂ ਆਪਾਂ ਰੇਹ ਦਾ ਛਿੱਟਾ ਲਾ ਦਾਂਗੇ, ਨਹੀਂ ਫਿਰ ਵਾਹ ਕੇ ਹੋਰ ਬੀਜ ਦਾਂਗੇ। ਆਹ ਦੇਖੋ, ਆਹ ਜਮਾਂ ਹੀ ਸੁੱਕੇ ਪਏ, ਜਾਂ ਧਰਤੀ ਪੱਟ ਕੇ ਦੇ ਥੱਲੇ ਤੇ ਹਰੀ। ਲੋ ਜੀ, ਬਾਕੀ ਟਾਇਲ ਦਾ ਕੰਮ ਦੋ ਤਿੰਨ ਦਿਨ ਦੇ ਬੰਦ ਤਾ। ਅੱਜ ਕਹਿੰਦੇ ਤੇ ਮਿਸਤਰੀ ਆਉਣ ਨੂੰ, ਅੱਜ ਵੀ ਨਹੀਂ ਆਏ ਹੈਗੇ। ਵੀ ਟਾਇਲ ਵਾਲੇ ਵੀ ਥੋੜ੍ਹਾ ਜਿਹਾ ਟਾਲ ਮਟੋਲਾ ਜਿਹਾ ਕਰਨ ਲੱਗ ਗਏ, ਮੈਨੂੰ ਲੱਗਦੀ ਬਦਲਣਾ ਪੈਣਾ। ਅੱਜ ਕਿਸੇ ਹੋਰ ਬੰਦੇ ਨੂੰ ਫੋਨ ਕਰਿਆ ਆਪਾਂ ਨੇ, ਵੀ ਦਿਖਾਉਂਦੇ ਆ ਕਿ ਉਹਨਾਂ ਨੇ ਕੰਧ ਪਰ ਲਾ ਕੇ ਤੇ ਆਪਣੇ ਟਾਇਲ ਸਾਹਮਣੇ ਆਹ ਕੰਧ ਕਰਤੀ ਜੀ ਸਾਰੀ ਕਵਰ ਆਪਾਂ ਰੇਤੱਕੇ ਉੱਪਰ ਤੇ ਹੇਠ ਤੱਕ ਵੀ ਇੱਕ ਇਹ ਕੰਧ ਲਾ ਕੇ ਆ ਮੂਹਰੇ ਰਹਿੰਦੀ ਰਸੋਈ ਦੇ ਗੇਟ ਸਾਰਾ ਆਹ ਕੰਧ ਅੰਦਰ ਤੇ ਲਾਤੀ ਤੀ ਇਹਨਾਂ ਨੇ। ਬਾਕੀ ਆਹ ਆਪਾਂ ਨੇ ਇਧਰ ਕਮਰਾ ਬਣਾਤਾ ਤਾ ਪੂਰਾ ਤਿਆਰ, ਇਹ ਥੱਲੇ ਕਰਕੇ ਲਪਾ ਦਿੱਤਾ। ਕਮਰਾ ਸੋਹਣਾ ਖੁੱਲ੍ਹ ਗਿਆ ਅੰਦਰ ਦੇ। ਪਹਿਲਾਂ ਇੰਨਾ ਤਾਂ ਉਹ ਉਹ ਏਰੀਆ ਖੁੱਲ੍ਹ ਗਿਆ ਸਮਝੋ, ਟਾਕੀ ਬੰਦ ਕਰਾਤੀ, ਉਹ ਚੁਗਾਠ ਫਿੱਟ ਕਰਾਤੀ। ਆਹ ਦਰਵਾਜ਼ਾ ਆਪਾਂ ਨੇ ਪਹਿਲਾਂ ਹੀ ਫਿੱਟ ਕਰਿਆ ਔਰ ਵਧੀਆ ਚੁਗਾਠ ਸੀ, ਸਾਰੀ ਲੱਕੜ ਦੀ ਐਨ ਠੀਕ ਤੀ। ਹੁਣ ਆਹ ਕੰਧ ਰਹਿੰਦੀ ਟਾਇਲ ਲੱਗਣ ਦੀ ਇੱਕ ਆਪਣੇ ਅੰਦਰ, ਇੱਕ ਉਹ ਏਰੀਆ ਰਹਿੰਦਾ। ਕੰਮ ਤਾਂ ਤਿੰਨ ਕੁ ਦਿਨ ਦਾ ਹੀ ਉਹਨਾਂ ਜੇ ਕਰਨ, ਪਰ ਕੰਮ ਕਰਦੇ ਨਹੀਂ। ਇੱਕ ਆਹ ਏਰੀਆ ਰਹਿੰਦਾ ਆਪਣਾ। ਬਾਕੀ ਆਹ ਲੱਗ ਗਈ ਤੀ ਵਧੀਆ ਹੋ ਗਈ ਤੀ ਐਨ। ਆਹ ਕੰਧ ਅੰਦਰ ਦੇ ਕਵਰ ਹੋ ਗਈ ਸਾਫ ਸੁਥਰੀ, ਇੱਧਰ ਬਾਹਰ ਵੀ ਲੱਗ ਗਈ ਆਪਣੇ। ਤਿੰਨ ਕੁ ਦਿਨ ਕੰਮ ਕਰਿਆ ਉਹਨਾਂ ਨੇ, ਸੋਹਣਾ ਕਰਿਆ ਕੰਮ, ਖਿੱਚਤਾ ਤਾ। ਬਸ ਫਿਰ ਟਾਲ ਮਟੋਲਾ ਜਿਹਾ ਕਰਨ ਲੱਗ ਗਏ। ਆਹ ਸਾਰੀ ਕਵਰ ਹੋ ਗਈ ਬਾਹਰ ਤਕਰੀਬਨ, ਜਿਹੜਾ ਆਪਾਂ ਨੇ ਲਾਉਣਾ ਤਾਂ ਲੱਗ ਲਿਆ। ਕਿਉਂ ਇੱਧਰ ਆਪਾਂ ਨੇ ਫਿਰ ਜਿਹੜੀ ਬਾਥਰੂਮ ਲਾਉਣੀ ਹੈ, ਬੰਦੇ ਹੋਰ ਤੇ ਲਵਾਵਾਂਗੇ ਆਪਾਂ। ਇਹ ਬੰਦੇ ਸੈੱਟ ਨਹੀਂ ਹੈਗਾ ਕੰਮ ਇਹਨਾਂ ਦਾ, ਇੱਕ ਤਾਂ ਕੰਮ ਨਹੀਂ ਕਰਦੇ ਹੈਗੇ, ਇੱਕ ਛੁੱਟੀਆਂ ਵਿੱਚ ਬਹੁਤ ਇਹਨਾਂ ਦੀਆਂ। ਹੁਣ ਤਕਰੀਬਨ ਤਿੰਨ ਦਿਨ ਹੋ ਗਏ, ਅੱਜ ਵੀ ਲਾਰੇ ਕਾ ਰੱਖਦੇ ਇਹਨਾਂ ਨੇ। ਵੀ ਇੰਨੇ ਆਪਾਂ ਸਲਾਬ ਕਰਕੇ ਚਲੋ ਕੰਧ ਉੱਪਰ ਲੱਗਣੀ ਸੀ, ਉਹਦੇ ਬਰਾਬਰ ਬਰਾਬਰ ਲਾਤੀ। ਇੰਨੀ ਏਰੀਆ ਸਲਾਬ ਆਉਂਦੀ। ਹੁਣ ਆਹ ਦੇਖੋ ਬਾਥਰੂਮ ਦੇ ਥੱਲੇ ਥੱਲੇ ਸਲਾਬ ਹੈ। ਇੱਧਰ ਫੇਰ ਵੀ ਬਹੁਤ ਫਰਕ ਹੈ ਵੀ ਉੱਪਰ ਠੀਕ ਰਹਿੰਦਾ ਰੰਗ, ਉੱਪਰ ਨੂੰ ਰੰਗ ਦਾ ਖਰਾਬ ਰਹਿੰਦਾ ਹੁੰਦਾ ਹੈਗਾ। ਉਹਦੇ ਜਿਹੜਾ ਉੱਪਰ ਬਾਥਰੂਮ ਦਾ ਰੰਗ ਹੋਇਆ ਵਧੀਆ ਹੋਇਆ ਵਾ, ਜੰਗਲੇ ਨੂੰ ਰੰਗ ਵਧੀਆ। ਬਾਕੀ ਅੱਜ ਸ਼ਾਮ ਨੂੰ ਆਊਗਾ ਮਿਸਤਰੀ ਹੋਰ, ਉਹਨੂੰ ਦਿਖਾਉਂਦੇ ਆ। ਜੇ ਉਹ ਕੱਲ੍ਹ ਨੂੰ ਆ ਗਏ ਫਿਰ ਆਪਾਂ ਆਪਾਂ ਉਹਨਾਂ ਦਾ ਜਿਹੜਾ ਠੇਕਾ ਦਿੱਤਾ ਵਾ, ਇੱਕ ਇਹਦਾ ਦਿੱਤਾ ਵਾ, ਇੱਕ ਆ ਮਕਾਨ ਦਾ ਇੱਧਰ, ਇਹ ਕਰਾ ਦੇਣਾ ਉਹਨਾਂ ਦੇ ਠੇਕੇ ਵਾਲਾ ਸਾਰਾ ਹੀ। ਵੀ ਉਹ ਬੰਦੇ ਨੂੰ ਆਪਾਂ ਨਵਾਂ ਬਾਥਰੂਮ ਵਾਲਾ ਜਿਹੜਾ ਬਾਹਰ ਲੱਗਣੀ ਟਾਇਲ, ਬਾਥਰੂਮ ਦੇ ਅੰਦਰ ਲੱਗਣੀ ਹੈ। ਜਿਹੜੀ ਬਾਥਰੂਮ ਦੇ ਅੰਦਰ ਲੱਗੀ ਵੀ ਟਾਇਲ ਪਹਿਲਾਂ ਲੋਹੇ ਦੀ ਫਿਟਿੰਗ ਹੋਈ ਵੀ ਆ, ਜਿੱਕਣਾ ਹੋਈ ਵੀ ਆਪਣੇ ਉਹਦੇ ਕਰਕੇ ਤਿੜ ਗਈ, ਉਹ ਸਾਰੀ ਪਟਾ ਦੇਣੀ ਆਪਾਂ ਨੇ, ਪਟਾ ਕੇ ਕਰਾਉਣੀ ਹੈ। ਜੇ ਕੱਲ੍ਹ ਨੂੰ ਨਾ ਆਏ ਤਾਂ ਫਿਰ ਆਹ ਜਿਹੜਾ ਰਹਿੰਦਾ ਇਹ ਵੀ ਠੇਕਾ ਦੇ ਦੇਣਾ ਉਹਦਾ ਵੀ। ਇਹਨਾਂ ਕੋਲ ਆਪਣਾ ਅੱਠ ਹਜ਼ਾਰ ਰੁਪਇਆ ਗਿਆ ਵਾ, ਬਾਕੀ ਅਠਾਰਾਂ ਹਜ਼ਾਰ ਦਾ ਠੇਕਾ ਸਾਰੇ ਵਿੱਚ ਰੰਗ ਰੁੰਗ ਤਾਰਨਾ। ਵੀ ਇੱਕ ਸਲਾਹ ਹੋਰ ਦਿਓ ਵੀ ਇਹਦਾ ਜਿਹੜਾ ਮਕਾਨ ਦਾ ਰੰਗ ਹੈ ਬਹੁਤ ਦੇਰ ਤੇ ਹੀ ਕਰਾਇਆ ਵਾ, ਹੁਣ ਆਪਾਂ ਬਦਲਣ ਦੀ ਸਲਾਹ ਹੈ ਵੀ ਗਰੇ ਜਿਹਾ ਰੰਗ ਕਰਾ, ਜਿੱਕਣਾ ਟਾਈਲਾਂ ਦਾ ਰੰਗ ਹੈ, ਥੋੜ੍ਹਾ ਜਿਹਾ ਗੈਲ ਮਿਲਦਾ ਵੀ ਤਰਾ ਕੇ ਕਹੀ ਰੱਖੀਏ। ਆਹ ਤਾਂ ਚੀਜ਼ ਵਧੀਆ ਬਣ ਗਈ ਮੂਹਰੇ ਜਿਹੜੀ ਹੈਗੀ ਤੀ ਟਾਇਲ ਲੱਗ ਕੇ। ਲਓ ਜੀ, ਤੇ ਮਾਹਾਂ ਦੀ ਦੋ ਤੜਾਈਆਂ ਤਕਰੀਬਨ ਹੋ ਲਈਆਂ। ਮਾਂਹ ਤਾਂ ਹੈਗੇ ਵਧੀਆ ਪਾਪੂਲਰਾਂ ਦੇ ਵਿੱਚ, ਜੇ ਸਾਰੇ ਇਕੱਠੇ ਪਕਾ ਕੇ ਵੱਢੇ ਜਾਣ। ਕਿਉਂ ਹੁਣ ਅਸੀਂ ਕਰਦੇ ਤੜਾਈ, ਤੜਾਈ ਬਹੁਤ ਔਖੀ ਹੈ। ਮੈਂ ਕਹਿੰਦਾ ਚਾਰ ਘੰਟੇ ਲੱਗਦੇ, ਸਵੇਰ ਦੇ ਲੱਗੇ ਹੋਏ ਛੇ ਵਜੇ ਤੇ ਦਸ ਵਜੇ ਹਟੇ ਆ। ਵੀ ਆਹ ਹੋਣੇ ਆ, ਮੈਂ ਕਹਿੰਦਾ ਡੇਢ ਕਿੱਲੋ ਦੇ ਗੇੜ ਪਾਉਣਾ, ਦੋ ਕਿੱਲੋ। ਚਲੋ ਇਹਨਾਂ ਦੇ ਹੋਣੇ ਮਾੜੇ ਮੋਟੇ, ਝੜ ਤਾਂ ਆਵੇ ਜਾਂਦੇ ਧੁੱਪਾਂ 'ਚ ਫੁੱਲੇ ਵੇ, ਮਾੜਾ ਮੋਟਾ ਹੀ ਪੈਰ 'ਚ ਮਾਰਨਾ ਪੈਂਦਾ। ਵੀ ਆਹ ਇੱਧਰ ਹੈਗੀ ਮੂੰਗੀ, ਮੂੰਗੀ ਘੱਟ ਹੁੰਦੀ ਹੈ ਮਾਹਾਂ ਦੇ ਵਿੱਚ, ਇਹ ਬੂਟਿਆਂ ਦੇ ਵਿੱਚ। ਇਹ ਪਾਣੀ ਲੱਗੇ ਤੇ ਬਹਿ ਜਾਂਦੀ ਵਧਣ ਜਾ। ਜੇ ਹੁਣ ਆਪਾਂ ਇਹਨੂੰ ਪਕਾਉਂਦੇ ਤਾਂ ਫਿਰ ਨੀਲ ਗਊਆਂ ਨਹੀਂ ਛੱਡਦੀਆਂ ਹੈਗੀਆਂ, ਜਿਹੜੇ ਬੈਣਾ ਉਹ ਖਾ ਜਾਣਾ ਉਹਨਾਂ ਨੇ। ਜੇ ਹੁਣ ਆਪਾਂ ਤੋੜਦੇ ਹੋਏ ਤੜਾਈ ਤੁਹਾਨੂੰ ਦੱਸੇ ਪਹਿਲੇ ਮਹਿੰਗੀ ਪੈਂਦੀ ਹੈ, ਗਰਮੀ ਦੀ ਬੱਸ ਹੋ ਗਈ। ਉਹੀ ਆਪਾਂ ਨੇ ਇੰਨੇ ਕੰਮ 'ਚ ਡੌਲਾਂ ਡੂਲਾਂ ਪਾਉਣੀਆਂ ਤੇ ਉਹਦੇ 'ਚ ਮਾਂਹ ਹੀ ਟੁੱਟੇ ਆਪਾਂ ਦੇ ਵੀ ਏਕਣ ਦਾ। ਨਹੀਂ ਤਾਂ ਇਹ ਜੇ ਦਸ ਕੁ ਦਿਨ ਹੋਰ ਖੜ੍ਹ ਕੇ ਸਾਰੀ ਬਹੁਤ ਕੰਮ ਦੇ ਪੱਕ ਜਾਣੇ, ਪਰ ਦਸ ਦਿਨਾਂ ਵਿੱਚ ਉਹਨਾਂ ਨੇ ਖਾ ਜਾਣੇ। ਕਿਉਂ ਟੋਲਾ ਰਾਤ ਬੰਨ ਗਿਆ ਤਾਂ ਮੈਂ ਥੈਲੇ 'ਚ ਆਇਆ ਨਹੀਂ ਕੋਈ ਵੀ, ਜਿੱਦਣ ਆਉਣਾ ਉਹਨੇ ਦਸ ਗਿਆਰਾਂ ਨਾਲ ਇਕੱਠੇ ਨਾਲ ਆਉਣਾ, ਸਾਰੇ ਹੀ ਖਾ ਜਾਣੇ ਕਿਰਾ ਦਾ। ਉਹਦੇ ਕਰਕੇ ਮੈਂ ਚਲੋ ਕੋਈ ਨਾ ਕੋਈ ਤਾਂ ਲਾਹੇ ਪਵੇ। ਬਾਕੀ ਪਾਣੀ ਵੀ ਜ਼ਰੂਰੀ ਹੈ। ਹੁਣ ਵੀ ਚੱਲਿਆ ਉਹਨਾਂ ਨੇ ਪਾਣੀ ਲਾਉਣ ਵਾਸਤੇ, ਮੈਂ ਨਾਲੇ ਪਾਣੀ ਲਾਇਆ ਹੀ ਵੀ ਬੂਟਿਆਂ ਦਾ ਫਾਇਦਾ ਹੋ ਗਿਆ। ਚਲੋ ਇੱਕ ਤੜਾਈ ਆਪਾਂ ਨੇ ਹੋਰ ਦੇਖਣੀ ਹੈ, ਮੂੰਗੀ ਵਾਲਾ ਦਾ ਵਾਹ ਕੇ ਬਾਜਰਾ ਬੀਜ ਦੇਣਾ ਉਹਦੇ 'ਚ। ਵੀ ਮਹਾਂ ਨੂੰ ਦੋ ਦਿਨ ਹੋਰ ਅਟ ਕੇ ਬੀਜ ਦਾਂਗੇ ਇੱਕ ਪਾਣੀ ਲਾ ਕੇ। ਵੀ ਹੁਣ ਉਹਨੂੰ ਕੁਛ ਨਹੀਂ ਹੋਣਾ ਹੈਗਾ ਉੱਥੇ, ਤੜਾਈ ਦਾ ਫਿਰ ਮਹਿੰਗੀ ਪੈਣੀ, ਨਹੀਂ ਬੈਣਾ ਨਹੀਂ ਖਾਣੇ ਉਹ। ਲੋ ਜੀ, ਛੱਡਤਾ ਪਾਣੀ। ਵੀ ਪਾਣੀ ਗੈਲ ਉਨੀ ਜਣੀ ਹੁੰਦੀ ਤਾਂ ਹੈ ਨਹੀਂ ਫਸਲ, ਜਿਹੜੀ ਮੂੰਗੀ ਖਰਾਬ ਕਰਦੀ ਆ। ਦੇਖੋ ਕਿਹੜੇ ਹਿਸਾਬ ਨਾਲ ਵਧੀ ਵੀ ਹੈ, ਇਹਨੂੰ ਕੋਈ ਫਲੀ ਨਹੀਂ ਪਈ ਹੈਗੀ। ਆਹ ਫਲੀ ਪੈਂਦੀ ਵੀ ਹੈ, ਜਿੰਨੇ ਨੂੰ ਪੱਕਣ ਚ ਆਉਂਦੀ ਇੰਨੇ ਨੂੰ ਆਹ ਬੈਣਾ ਖਾ ਜਾਂਦੇ ਉੱਪਰ ਟੂਸੇ ਟੂਸੇ ਜਿਹੇ। ਜਿਹੜਾ ਬੂਝਾ ਛੋਟਾ ਉਹਨੂੰ ਪੈਂਦੀ ਹੈ ਫਲੀ, ਵਧੀਆ ਪੈਂਦੀ ਹੈ, ਬੀਜ ਵੀ ਹੈਗਾ ਉਹਦੇ ਵਿੱਚ।
ਵੀ ਮੂੰਗੀ ਨਾਲ ਤੇ ਮਾਂਹ ਵਧੀਆ। ਹੁਣ ਆਹ ਮਾਹਾਂ ਨੂੰ ਪਾਣੀ ਇੱਥੇ ਥੋੜ੍ਹਾ ਟੁੱਟਿਆ ਰਹਿੰਦਾ ਪਾਣੀ, ਤਾਂ ਕਰਕੇ ਵਧੀ ਵੀ ਜ਼ਿਆਦਾ ਇਹ। ਆਹ ਮਾਹਾਂ ਨੂੰ ਦੇਖੋ ਗਿੱਲੇ ਹੋਏ ਵੇ ਹੇਠਾਂ ਦੇ, ਇਹ ਵੀ ਪਾਣੀ ਟੁੱਟ ਗਿਆ, ਪਰ ਇਹਨਾਂ ਦਾ ਬੂਝਾ ਉਨਾ ਕੁ ਰਹਿੰਦਾ। ਇਹਨੂੰ ਫਲੀ ਵੀ ਵਧੀਆ ਪਈ ਵੀ, ਜਿੰਨੀ ਫਲੀ ਪਈ ਵੀ ਹੈ ਆ, ਜਿੰਨੀ ਵੀ ਫਲੀ ਪਈ ਵੀ ਹੈ ਸਾਰੀ ਦਾਣਾ ਹੈ। ਸਮਝੋ ਆਪਾਂ ਹੁਣ ਤੋੜਨੇ ਕਰਕੇ ਚੱਲਦੇ ਆ ਵੀ ਟਾਈਮ ਜ਼ਿਆਦਾ ਲੱਗ ਜਾਂਦਾ ਇਹਨੂੰ। ਜੇ ਕਿਤੇ ਇੱਕ ਸਾਰ ਪੱਕਣ ਫੇਰ ਵਧੀਆ, ਆਪਾਂ ਉਹ ਬੈਣਾ ਨੇ ਨਹੀਂ ਪੱਕਣ ਦੇਣੇ ਹੈਗੇ। ਆਹ ਆਪਣੀ ਮੂੰਗੀ ਦੀ, ਇਹਨੂੰ ਜਿੰਨਾ ਪਾਣੀ ਲੱਗਿਆ ਉਹਦੇ ਹਿਸਾਬ ਨਾਲ ਇਹ ਵਧੀਆ। ਆ ਦੇਖੋ ਹੁਣ ਬੇਲ ਹੈ ਇੱਕ ਕਿਸਮ ਦੀ ਬਣੀ ਵੀ ਆ, ਇਹਨੂੰ ਕੁਛ ਨਹੀਂ ਲੱਗਿਆ ਹੈਗਾ। ਜਿਹੜੀ ਇਹਨੂੰ ਲੱਗੀ ਦੀ ਉਹ ਥੋਥੀ ਲੱਗਦੀ ਹੈ। ਤੁਸੀਂ ਦੇਖਿਆ ਉੱਥੇ ਇਹਦੀਆਂ ਦੋ ਤੜਾਈਆਂ ਕਰੀਆਂ, ਪਹਿਲੀ ਤੜਾਈ ਨੂੰ ਡੇਢ ਕਿਲੋ ਹੋਈ ਆ, ਹੁਣ ਵਾਲੀ ਚ ਮੈਂ ਕਹਿੰਦਾ ਅੱਧਾ ਕਿਲੋ ਵੀ ਨਹੀਂ ਹੋਣੀ ਹੈਗੀ। ਯਾਨੀ ਮਾਂਹ ਹੈਗੇ ਆ ਪੌਣੇ ਦੋ ਦੋ ਕਿਲੋ ਦੀਆਂ ਦੋ ਤੜਾਈਆਂ ਹੋ ਗਈਆਂ। ਇਹਨਾਂ ਨੇ ਦੋ ਕੁ ਤੜਾਈਆਂ ਆਪਾਂ ਨੇ ਹੋਰ ਤੋੜ ਲੈਣੀਆਂ, ਬਾਕੀ ਫਿਰ ਵਿੱਚੇ ਵਾਹ ਦੇਣੇ ਆ। ਇਹਨੂੰ ਦੇਖਦੇ ਅੱਜ ਪਾਣੀ ਲੱਗ ਗਿਆ, ਪਰਸੋਂ ਨੂੰ ਫੇਰ ਪਾਣੀ ਲਾ ਕੇ ਵੀ ਇਹ ਕਿਆਰਾ ਇੱਕ ਬੀਜ ਦਾ ਕਰੀਏ ਬਾਜਰੇ ਦਾ, ਇਹਨੂੰ ਹੋਰ ਪੰਜ ਚਾਰ ਦਿਨ ਅਟਕ ਕੇ ਬੀਜ ਦਾਂਗੇ। ਕਿਉਂ ਇਹ ਆ ਹੁਣ ਪਾਣੀ ਅੱਜ ਲੱਗ ਗਿਆ, ਇੱਕ ਨੇ ਨਾ ਫੇਰ ਵਧਣ ਪੈਣ ਲੱਗ ਜਾਣਾ। ਪਾਣੀ ਜ਼ਰੂਰੀ ਆ, ਪਾਣੀ ਇਹਦਾ ਮਤਲਬ ਇਹ ਲੈਣਾ ਵੀ ਪਾਣੀ ਮੰਗਦੇ ਆ ਬੂਟਿਆਂ ਦੀਆਂ। ਜਦ ਇਹ ਦੇਖਿਆ ਆਪਾਂ ਨੇ ਵੀ ਬਾਜਰਾ ਕਮਲਾਇਆ ਪਿਆ ਤਾ ਬੂਟਿਆਂ ਦੇ ਲਾਗ ਲਾਗ, ਹੁਣ ਕੱਲ੍ਹ ਦਾ ਪਾਣੀ ਲੱਗਿਆ। ਹਾਂ ਲੋ, ਪੈਰ ਜਮਾ ਵੀ ਦਬਦਾ ਨਹੀਂ ਹੈਗਾ ਵਿੱਚ, ਜਿੱਕਣਾ ਮਰਜ਼ੀ ਵਿੱਚ ਘੁੰਮ ਲਓ। ਪਰ ਇਹ ਥੈਲਿਆਂ ਦਾ ਫਾਇਦਾ ਬਹੁਤ ਆ। ਇੱਕਣਾ ਉਹ ਲੱਗਿਆ ਵਾ ਇੱਕ ਇੱਕ ਇੱਧਰ ਲਾਤਾ ਤਾਂ ਉਹ ਦੂਰ ਤੇ ਰਾਤ ਨੂੰ ਰਾਤ ਨੂੰ ਬਹੁਤ ਚਮਕਦੇ ਆ ਥੈਲੇ। ਵੀ ਦੋ ਚਾਰ ਆਪਾਂ ਹੋਰ ਦੇਖਦੇ ਲਾ ਦੇਣੇ ਵਿੱਚ, ਇਹਦੇ ਕੇ ਬੈਣਾ ਘੱਟ ਆਉਂਦੀਆਂ ਫਿਰ। ਵੀ ਬਾਜਰੇ ਦਾ ਕੋਈ ਨੁਕਸਾਨ ਨਹੀਂ ਕਰਦੀਆਂ ਹੈਗੀਆਂ, ਚਲੋ ਕਿਤੇ ਬਹਿ ਜਾਂਦੀਆਂ ਲੁੱਕ ਕੇ, ਨਹੀਂ ਤਾਂ ਲੱਗ ਜਾਂਦੀਆਂ ਵਿੱਚ ਨੂੰ, ਖਾਂਦੇ ਖੁੰਦੇ ਕੁਛ ਨਹੀਂ ਹੈਗਾ। ਖਾ ਵੀ ਲਏ ਤਾਂ ਫੇਰ ਫੁੱਟੇ ਆਉਣਾ ਉੱਪਰ ਨੂੰ। ਵੀ ਜਿਹੜੀ ਫਲੀ ਖਾ ਲਈ, ਫਲੀ ਦਾ ਫਿਰ ਤੁਹਾਨੂੰ ਪਤਾ ਹੀ ਹੈ ਵੀ ਉਹ ਤਾਂ ਮੁੜ ਕੇ ਬੂਟਾ ਹੀ ਖਤਮ ਹੈ। ਯਾਨੀ ਇਹ ਮੂੰਗੀ ਪਹਿਲਾਂ ਦੇਖਣ ਨੂੰ ਵਧੀਆ ਲੱਗਦੀ, ਹੁਣ ਕੁਛ ਨਹੀਂ, ਇਹਦਾ ਝਾੜ ਘੱਟ ਹੈ ਬੂਟਿਆਂ ਦੇ ਵਿੱਚ। ਇਹਦਾ ਮੂੰਗੀ ਦਾ ਭੁੱਲ ਕੇ ਵੀ ਨਾ ਬੀਜਿਓ, ਮਾਂਹ ਹਲੇ ਹੋ ਜਾਂਦੇ ਆ। ਜੇ ਜਾਨਵਰ ਨਹੀਂ ਹੈਗੇ ਤਾਂ ਮਾਂਹ ਵਧੀਆ ਹੋ ਜਾਣਗੇ। ਮਾਹਾਂ ਨੂੰ ਜਿੱਕਣਾ ਆਪਣਾ ਸਰੋਂ ਨੂੰ ਮੈਂ ਕਹਿੰਦਾ ਕਿੱਲੇ ਵਿੱਚ ਦੋ ਕੁ ਕੁਇੰਟਲ ਦਾ ਫਰਕ ਪੈਂਦਾ, ਮਾੜਾ ਮੋਟਾ ਹੀ ਫਰਕ ਪਊਗਾ, ਨਹੀਂ ਝਾੜ ਬਰਾਬਰ ਦੇਣਗੇ। ਕਿਉਂ ਬੂਝਾ ਹੈਗਾ ਹੀ ਬਹੁਤ ਕੰਮ ਦਾ ਖੜਾ ਇਹਨਾਂ ਦਾ, ਬਹੁਤਾ ਬੜਾ ਨਹੀਂ ਹੈਗਾ ਨਾ ਛੋਟਾ ਹੀ ਆ, ਫਲ ਪਿਆ ਵਾ ਸਾਰਿਆਂ ਨੂੰ। ਚਲੋ ਹੁਣ ਮੌਸਮ ਦੇਖੋ, ਹਵਾ ਖੜੀ ਹੈ ਜਮਾਂ ਹੀ ਬੂਟਿਆਂ ਦੇ ਵਿੱਚ ਆ। ਸਵੇਰੋਂ ਅਸੀਂ ਛੇ ਵਜੇ ਤੋੜਨ ਲੱਗ ਗਏ ਤੇ ਪਰ ਗਰਮੀ ਨੁੱਚੜਦੀ ਤੀ, ਨਾਲੇ ਹਵਾ ਚੱਲਦੀ ਤੀ, ਪਰ ਹਵਾ ਉਰੇ ਨਹੀਂ ਲੱਗਦੀ, ਉੱਪਰ ਪੱਤੇ ਬਥੇਰੇ ਹਿਲਦੇ ਤੇ ਵੀ ਉਹਦਾ ਫਰਕ ਤਾਂ ਬਹੁਤ, ਗਰਮੀ ਹੀ ਉਹ ਬਹੁਤ ਹੈ। ਬਾਕੀ ਆਪਣਾ ਟਾਈਮ ਤਾਂ ਬਹੁਤਾ ਨਹੀਂ ਲੱਗਣਾ ਹੈਗਾ। ਕੱਲ੍ਹ ਉਹਨਾਂ ਨੂੰ ਕਿਆਰੇ ਨੂੰ ਬਾਰਾਂ ਕੁ ਮਿੰਟ ਲੱਗਦੇ ਰਹੇ ਆ, ਵੀ ਇੰਨਾ ਕੁ ਟਾਈਮ ਨਹੀਂ ਲੱਗਣਾ, ਅੱਧਾ ਚਾਲੀ ਕੁ ਮਿੰਟ ਲੱਗ ਜੂਗੇ ਵੱਧ ਤੇ ਵੱਧ। ਤਿੰਨੇ ਕਿਆਰੇ ਭਰਨੇ ਨੂੰ ਪਾਣੀ ਮੋਟਰਾਂ ਦਾ ਬਹੁਤ ਹੋ ਰਿਹਾ, ਕਿਉਂ ਹਲੇ ਇੱਕ ਤਾਂ ਬੋਲਟ ਪੂਰੀ ਹੈ, ਜਾਂ ਸਾਰੇ ਫਿਰ ਧਾਨਾਂ ਦੀ ਲਵਾਈ ਚੱਲ ਪੈਣੀ ਆ, ਫਿਰ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਬੋਲਟ ਵਿੱਚ, ਫਿਰ ਪਾਣੀ ਘੱਟ ਜਾਂਦਾ ਮੋਟਰਾਂ ਦਾ। ਹੁਣ ਹਲੇ ਟਾਈਮ ਟੱਲਾ ਜਿਹਾ ਚੱਲਿਆ ਸਾਡੇ ਆਏ ਰਸਤੇ ਦੇ ਉੱਪਰ ਤਾਂ ਹਲੇ ਕਿਸੇ ਨੇ ਲਾਏ ਨਹੀਂ ਹੈਗੇ।
ਬਾਕੀ ਫਾਰਮ ਦਾ ਕੰਮ ਚੱਲਣਾ ਜੀ ਅਗਸਤ ਦੇ ਵਿੱਚ, ਕਹਿੰਦੇ ਅਗਸਤ ਵਿੱਚ ਪਾਉਣੇ, ਹੁਣ ਦੇਖਦੇ ਆ। ਬਾਕੀ ਚੱਲਦਾ ਜੀ ਕੰਮ, ਤੇ ਕੁੱਕੜੀ ਨੇ ਬਣਾਈ ਚੱਲਦੀ ਹੈ। ਵੀ ਇਹ ਚਾਰੇ ਵਾਲੀ ਬੀਜੀ ਵੈਸੇ ਮੱਕੀ ਉਹ ਖੜੀ ਹੈ ਕੋਲੇ ਆਪਣੇ ਖੇਤਾਂ ਦੇ, ਪਰ ਬੈਣਾ ਕਰਦਿਆਂ ਖਰਾਬ ਹੈ, ਕੁੱਕੜੀ ਕੁੱਕੜੀ ਖਾਂਦੀਆਂ, ਤੋੜ ਕੇ ਨਾਸ ਮਾਰ ਦਿੰਦੀਆਂ। ਜਿਹੜੀਆਂ ਆਮ ਬੀਜੀਆਂ ਉਹਦੇ ਚਾਰ ਵਾਲੀ ਉਹ ਕੁੱਕੜੀ ਪੱਕ ਲਈ, ਉਹ ਨਹੀਂ ਹੁਣ ਖਾਣੀ, ਇਹ ਹੋ ਗਈ ਕੈੜੀ। ਅਸਲ ਵਿੱਚ ਅੱਖੀ ਜੋ ਭੁੰਨੀ ਵੀ ਹੌਲੀ ਹੌਲੀ ਕੋਲਿਆਂ ਪਰ ਉਹੀ ਸਵਾਦ ਬਣਦੀ ਹੈ। ਲਓ ਜੀ, ਬਾਕੀ ਚੱਲਦਾ ਪਾਣੀ ਦਾ ਕੰਮ ਹਲੇ। ਤਕਰੀਬਨ ਦੋ ਕਿਆਰੇ ਭਰ ਚੱਲੇ ਆਪਣੇ, ਇੱਕ ਰਹਿ ਗਿਆ, ਉਹਦੇ ਬਾਅਦ ਵੱਢਦੇ ਕੱਖ ਕੰਡਾ ਕਰਦੇ ਆ। ਵੀ ਬਾਕੀ ਜਿਹੜਾ ਜਾਨ ਮਾਲ ਵਾਲਾ ਪ੍ਰੋਸੈਸ ਹੈ ਉਹ ਚੱਲ ਰਿਹਾ ਜੀ। ਅੱਜ ਬੁੱਧਵਾਰ ਦਾ ਮੰਨ ਲਓ, ਬੁੱਧਵਾਰ ਨੂੰ ਜਿਹੜੇ ਮਿਲਦੇ ਹੁੰਦੇ ਘਰਦਿਆਂ ਨੂੰ ਮਿਲਾਉਂਦੇ ਹੁੰਦੇ ਆ, ਉਹ ਦਿਨ ਆਇਆ ਬੁੱਧਵਾਰ। ਕਿਉਂ ਦੇਖਿਆ ਅਸੀਂ ਜਾਂ ਰੋਪੜ ਨੂੰ ਜਾਂਦੇ ਹੁੰਦੇ ਆ ਬੁੱਧਵਾਰ ਨੂੰ, ਉੱਥੇ ਥੋੜ੍ਹੀ ਜਿਹੀ ਭੀੜ ਹੁੰਦੀ ਹੈ। ਵੀ ਜਦੋਂ ਚੀਜ਼ ਦਾ ਪਤਾ ਕਰਿਆ ਕਹਿੰਦੇ ਵੀ ਇੱਥੇ ਅੱਜ ਬੁੱਧਵਾਰ ਨੂੰ ਮਿਲਣ ਦਾ ਟਾਈਮ ਹੁੰਦਾ, ਇੱਕ ਅੱਧਾ ਦਿਨ ਹੋਰ ਵੀ ਹੋ ਸਕਦਾ। ਵੀ ਬਾਕੀ ਮੈਂ ਘਰਾਂ ਹੀ ਗਏ ਵੇ ਤੇ ਹਲੇ ਤਾਂ ਆਏ ਨਹੀਂ ਤੇ ਕਿ ਆਏ ਤਾਂ ਪਤਾ ਲੱਗੂਗਾ ਵੀ ਕਿਵੇਂ ਗੱਲਬਾਤ ਹੈ। ਵੀ ਬਾਕੀ ਹੁਣ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਵੀ ਚੌਦਾਂ ਦਿਨ ਦਾ ਹੈਗਾ ਹੀ ਆਪਣਾ ਜਿਹੜਾ ਉਹਦੇ ਵਿੱਚ ਭੇਜਿਆ ਵਾ, ਉਹਦੇ ਬਾਅਦ ਹੋਊਗੀ ਅਸਲੀ ਗੱਲਬਾਤ। ਵੀ ਚਲੋ ਜਿੰਨਾ ਜਿਹੜਾ ਕੰਮ ਹੁੰਦਾ ਫਾਇਦੇ ਵਾਸਤੇ ਹੀ ਹੁੰਦਾ, ਵਧੀਆ ਠੀਕ ਹੈ। ਵੀ ਵੈਸੇ ਹੈ ਬਹੁਤ ਔਖਾ ਰਹਿਣਾ ਇੱਕ ਨਾ ਬੰਦਸ਼ ਵਿੱਚ ਜਿਹੜਾ ਰਹਿਣਾ, ਕੋਈ ਇੱਕ ਤਾਂ ਬੰਦੇ ਨੇ ਜ਼ੁਲਮ ਕਰਿਆ ਵਾ ਹੁੰਦਾ, ਇੱਕ ਕਰਿਆ ਵੀ ਨਹੀਂ ਹੁੰਦਾ ਹੈਗਾ, ਵੀ ਬਹੁਤ ਔਖਾ। ਵੀ ਇਹ ਜੀ ਬਾਈ ਬਿਪਤਾ ਕਿਸੇ ਪਰ ਨਾ ਆਵੇ, ਮਾਲਕ ਮੂਹਰੇ ਅਰਦਾਸ ਹੈ, ਬੇਨਤੀ ਹੈ, ਜੋਦੜੀ ਹੈ ਵੀ ਇਹੋ ਜਿਹੇ ਕੰਮਾਂ ਤੇ ਬਚਾ ਕੇ ਰੱਖੇ।
ਵੀ ਹੁਣ ਬਹੁਤ ਵੀਰਾਂ ਦੇ ਫੋਨ ਆਏ ਆ, ਕਹਿੰਦੇ ਵੀ ਨਹੀਂ ਲੱਗਦਾ ਨਹੀਂ ਹੈਗਾ ਇਹੋ ਜਿਹਾ, ਵੀ ਇਹ ਤਾਂ ਆਪਣੇ ਮੂੰਹ ਵਿੱਚ ਤੇ ਚੀਜ਼ ਦੂਏ ਨੂੰ ਕੱਢ ਕੇ ਦੇਣ ਵਾਲਾ ਬੰਦਾ ਤਾਂ ਵੀ ਗਲਤ ਫਸਾਇਆ ਜਾ ਰਿਹਾ ਹੈ। ਵੀ ਚਲੋ ਹੁਣ ਅਸੀਂ ਵੀ ਕਿਆ ਕਰ ਸਕਦੇ, ਅਸੀਂ ਸਾਰੇ ਕਹਿੰਦੇ ਆ ਵੀ ਗਲਤ ਆ, ਪਰ ਸਾਡੀ ਕੋਈ ਸੁਣਦਾ ਨਹੀਂ ਹੈਗਾ। ਵੀ ਜਿੱਕਣਾ ਹੈਗਾ ਬਾਈ, ਟਾਈਮ ਦਾ ਕੁਛ ਨਹੀਂ ਪਤਾ ਲੱਗਦਾ ਹੈਗਾ ਵੀ ਕਦ ਟਾਈਮ ਮਾੜਾ ਆ ਜਾਂਦਾ ਬੰਦੇ ਪਰ। ਵੀ ਦੇਖਣ ਨੂੰ ਚੰਗੇ ਭਲੇ ਬੰਦਾ ਫਿਰਦਾ, ਘੜੀ 'ਚ ਵੀ ਕੁਛ ਤੇ ਕੁਛ ਬਣ ਜਾਂਦਾ। ਬਾਕੀ ਕੰਮ ਕੰਮ ਤਾਂ ਚੱਲੀ ਜਾਣੇ ਆ। ਹੁਣ ਧਾਨ ਆ, ਧਾਨ ਲਵਾ ਦੇਣੇ ਪਿੱਛੇ ਦਾ ਅਸੀਂ, ਸਾਰਾ ਕੁਛ ਹੈ ਕਰੀ ਹੋਈ ਜਾਣਾ ਪਿੱਛੇ ਦੇ, ਪਰ ਜਿਹੜੀ ਬੰਦੇ ਨੂੰ ਤਕਲੀਫ ਹੈ ਉੱਥੇ ਉਹ ਥੋੜ੍ਹੀ ਜ਼ਿਆਦਾ ਔਖਾ ਹੋ ਜਾਂਦਾ ਬੰਦਾ, ਉਹ ਕੱਟਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ। ਹੁਣ ਟਾਇਲ ਵਾਲੇ ਆਪਣੇ ਵੀ ਤਿੰਨ ਦਿਨ ਹੋ ਗਏ ਤੇ ਆਏ ਨੂੰ, ਅੱਜ ਆਉਣਾ ਤਾਂ ਉਹ ਵੀ ਨਹੀਂ ਆਏ ਹੈਗੇ। ਜਿਹਦੇ ਵੀ ਗੇਟ ਪਰ ਰਹਿੰਦੀ ਉਹ ਵੀ ਲਵਾਉਣੀ ਆ ਟਾਇਲ। ਬਾਕੀ ਦੇਖਦੇ ਜੇ ਕੱਲ੍ਹ ਨੂੰ ਆ ਗਏ ਠੀਕ ਹੈ, ਨਹੀਂ ਫਿਰ ਆਪਾਂ ਨੇ ਟਾਇਲ ਵਾਲਾ ਅੱਜ ਹੋਰ ਬੁਲਾਇਆ ਵਾ, ਉਹਨੂੰ ਦਿਖਾ ਦੇਣਾ, ਉਹਦੇ ਦਬੱਲੇ ਲਵਾ ਦਾਂਗੇ ਟਾਇਲ ਜਿਹੜੀ ਸਾਡੇ ਵੀ ਰਹਿੰਦੀ ਹੈ, ਇਹਦੇ ਵੀ ਰਹਿੰਦੀ ਹੈ। ਸਾਰਾ ਫਿਰ ਕੰਮ ਤਾਂ ਕਰਾਉਣਾ ਹੀ ਪੈਣਾ ਆਪਾਂ ਨੂੰ, ਵੀ ਸਾਰਾ ਕੰਮ ਕਰਾਵਾਂਗੇ ਨਾਲ ਐਨ ਸਪੋਰਟ ਫੁੱਲ ਹੈ। ਵੀ ਸਾਡਾ ਤਾਂ ਚਲੋ ਘਰ ਦਾ ਕੰਮ ਹੈ, ਸਾਨੂੰ ਹੱਕ ਬਣਦਾ ਸਾਡਾ ਕਰਨਾ ਵੀ ਪੈਣਾ, ਵੀ ਕੋਈ ਚੱਕਰ ਨਹੀਂ ਇੰਨਾ। ਪਰ ਅਸੀਂ ਕਹਿੰਦੇ ਵੀ ਜਿਹੜਾ ਉਹਦੇ ਪਰ ਇਲਜ਼ਾਮ ਲੱਗਦੇ ਆ ਉਹਨਾਂ ਤੇ ਬਚ ਜਾਵੇ। ਕਿਉਂ ਫਿਰ ਤੁਹਾਨੂੰ ਪਤਾ ਵੀ ਇਹ ਜਿਹੜਾ ਕੇਸ ਹੈ, ਇਹ ਵੀ ਕੇਸ ਵੀ ਬੜਾ ਵੀ ਬਹੁਤ, ਚਲੋ ਹਰੇਕ ਨੇ ਵੀਡੀਓ ਪਾ ਕੇ ਵੀ ਦੱਸਿਆ ਬੰਦੇ ਨੇ, ਹਰੇਕ ਕਮੈਂਟਾਂ ਵਿੱਚ ਵੀ ਦੱਸਿਆ ਵੀ ਨਹੀਂ ਗਲਤ ਹੋ ਰਿਹਾ, ਗਲਤ ਹੋ ਰਿਹਾ, ਪਰ ਕਾਹਨੂੰ ਸਮਝਦੀਆਂ ਗੌਰਮੈਂਟਾਂ। ਸਾਰਾ ਚੱਲਦਾ ਮਿਲੀ ਭੁਗਤ ਵਾਲੇ ਕੰਮ ਚੱਲਦਾ ਜਿੰਨਾ ਵੀ ਚੱਲਦਾ। ਬਾਕੀ ਮਾਲਕ ਅੱਗੇ ਅਰਦਾਸ ਹੈ ਵੀ ਸੁੱਖ ਰੱਖੀ, ਚੜ੍ਹਦੀ ਕਲਾ ਰੱਖੀ, ਵੀ ਬੇਕਸੂਰ ਹੋ ਕੇ ਆਪਣੇ ਘਰਾਂ ਆਵੇ। ਬਾਕੀ ਕੰਮ ਤਾਂ ਚੱਲਦੇ ਰਹਿਣੇ ਜੀ, ਕੰਮ ਤਾਂ ਕਿਸੇ ਦਾ ਵੀ ਨਹੀਂ ਖੜਿਆ ਹੈਗਾ। ਵੀ ਧਾਨ ਆ, ਧਾਨ ਤਾਂ ਅਸੀਂ ਗੈਲ ਲੱਗਦੀ ਲਵਾ ਦਿੰਦੇ, ਪਨੀਰੀ ਕਿ ਸਾਡੇ ਕੋਲੇ ਬੀਜੀ ਵੀ ਨਹੀਂ ਤਾਂ ਬੀਜੀ ਵੀ ਨਹੀਂ ਹੈਗੀ, ਅਸੀਂ ਵਿੱਚ ਪਹਿਲਾਂ ਵੀ ਲਾਉਂਦੇ ਆ, ਹੁਣ ਵੀ ਉੱਕਣੇ ਲਾ ਦੇਣੀ। ਇੱਕੇ ਪਾਰਟੀ ਭਈਆਂ ਦੀ ਕਰੀਬ ਹੁੰਦੀ, ਸਾਰਾ ਕੁਝ ਹੁੰਦਾ। ਵੀ ਬਹੁਤਾ ਕੰਮ ਨਹੀਂ ਹੈਗਾ ਸਾਡਾ, ਕੀਲਾ ਕੀਲਾ ਧਾਨਾਂ ਦਾ ਸਾਡੇ ਕੋਲ ਸਾਰਿਆਂ ਕੋਲ, ਬਾਕੀ ਬੂਟੇ ਹੀ ਲੱਗੇ ਹੋਏ ਆ। ਇੱਕ ਸਰਬਜੀਤ ਰਾਂ ਕੋਲ ਢਾਈ ਕਿਲੋ, ਉਹਨਾਂ ਨੇ ਬੂਟੇ ਹੀ ਲਾਏ ਪਏ ਹੈਗੇ। ਬਾਕੀ ਨੇਤਰਾਂ ਦੇ ਗੰਨੇ 'ਚ ਬੂਟੇ ਇੱਥੇ ਇਹਨਾਂ ਦੇ ਵੀ ਉੱਥੇ ਪਿੰਡੇ ਆ ਜਿਹੜਾ ਹੈਗਾ ਡੇਢ ਕਿੱਲਾ। ਆਪਣੇ ਇੱਥੇ ਬੂਟੇ ਇੱਧਰ ਵੀ ਤਿੰਨ ਚਾਰ ਪਾਸੇ ਬੂਟੇ ਹੀ ਲੱਗੇ ਹੋਏ ਆ, ਛੇ ਕੁ ਵੀਘੇ ਤੋਂ ਆਪਣਾ। ਵੀ ਚਲੋ ਰਲ ਮਿਲ ਕੇ ਹੋ ਜਾਣਾ ਸਾਰਾ। ਵੀ ਠੀਕ ਹੈ ਜੀ ਭਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਕਿਸੇ ਅਗਲੇ ਬਲੌਗ 'ਚ।